ਨਾ ਪਾਣੀ, ਨਾ ਬੱਤੀ, ਨਾ ਕੁਛ। ਹਰ ਚੀਜ਼, ਹਰ ਕੋਈ ਤੰਗ ਹੋ ਕੇ ਬਾਹਰ ਬੈਠੇ ਹੋਏ ਆ।
ਹੋ ਰਹੇ,
ਹਰ ਕੋਈ ਬੰਦ
ਬੜੇ ਤੰਗ ਹੋ ਰਹੇ, ਤਿੰਨ ਦਿਨ ਕੋਈ ਚਿੰਤਾ ਨਹੀਂ।
ਹਾਂ। ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਬਸ ਬਸ।
ਇਹ
ਮੇਰਾ ਨਾਂ ਹਰਜੀਤ ਆ।
ਭਾਈ, ਕੀ ਗੱਲਬਾਤ ਕੀ ਹੋਈ, ਤੁਸੀਂ ਸਾਰੇ ਇਕੱਠੇ ਹੋਏ ਆ?
ਸਰ ਜੀ, ਅਸੀਂ ਇੱਥੇ ਤਾਂ ਕਰਕੇ ਇਕੱਠੇ ਹੋਏ ਆ, ਅੱਜ ਤਿੰਨ ਦਿਨ ਹੋ ਗਿਆ, ਨਾ ਬੱਤੀ ਨਾ ਪਾਣੀ। ਇੰਨੀ ਮੁਸ਼ਕਲ ਅਸੀਂ ਆਪਣੇ ਘਰਾਂ 'ਚ ਗੁਜ਼ਾਰਾ ਕਰਨ, ਨਿੱਕੇ ਨਿੱਕੇ ਬੱਚੇ ਗਰਮੀਆਂ ਦੇ ਵਿੱਚ ਕਿਸ ਤਰ੍ਹਾਂ ਡੇ ਨੇ ਹੈਂ। ਅੱਜ ਤਿੰਨ ਦਿਨ ਹੋ ਗਏ, ਪਾਣੀ ਤੋਂ ਬਗੈਰ ਅਸੀਂ ਗੁਜ਼ਾਰਾ ਕਰਨ ਡੇ ਆ। ਕਿਸ ਤਰ੍ਹਾਂ ਹੀ ਕਰੀਏ ਗੁਜ਼ਾਰਾ?
ਵੇਖਿਆ ਗਿਆ ਕਿ ਪਾਣੀ ਉਹ ਜਾਣੀ ਕਿ ਕਾਫੀ ਦੂਰ ਤੋਂ ਲੈ ਕੇ
ਕਿੰਨੇ ਕਿੰਨੇ ਦੂਰੋਂ ਜਾ ਕੇ ਤਰਲਿਆਂ ਨਾਲ ਪਾਣੀ ਲਿਆਉਣ ਡੇ ਆ। ਕਦੀ ਕਿਸੇ ਦੇ ਘਰੋਂ ਲਿਆਉਂਦੇ, ਕੋਈ ਕਿਸੇ ਦੇ ਘਰੋਂ ਲਿਆਉਂਦੇ, ਕੋਈ ਸੁਣਾਈ ਨਹੀਂ ਕਰਨ ਡਿਆ ਸਾਡੀ।
ਤੁਸੀਂ ਕੋਈ ਸ਼ਿਕਾਇਤ ਕੀਤੀ ਬਿਜਲੀ?
ਸ਼ਿਕਾਇਤ ਗਏ ਬਿਜਲੀ ਬੋਰਡ, ਸਾਰੇ ਆਪਣੇ ਆਪ ਬੰਦੇ ਸਾਡੇ ਗਏ ਨੇ, ਮਹੱਲੇ ਦੇ ਸਾਰੇ ਗਏ ਨੇ, ਬੁੱਢੀਆਂ ਗਈਆਂ ਨੇ, ਕਿਸੇ ਨੇ ਸੁਣਾਈ ਨਹੀਂ ਸਾਡੀ ਕੀਤੀ। ਆਂਦੇ ਨੇ, ਦੋ ਮਿੰਟ ਤਾਰ ਜੋੜਦੇ ਨੇ, ਪੰਜ ਮਿੰਟ ਬੱਤੀ ਦਿੰਦੇ, ਫਿਰ ਬੰਦ ਕਰ ਦਿੰਦੇ ਨੇ।
ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਸੜਕ ਤੇ?
ਸਾਨੂੰ ਸਾਨੂੰ ਦੋ ਘੰਟੇ ਹੋ ਗਏ ਇੱਥੇ ਬੈਠੇ ਦੇ ਨੂੰ।
ਬਿਜਲੀ ਘਰ ਜਾਂਦੇ, ਗਾਲਾਂ
ਕੋਈ ਨਾ ਬਿਜਲੀ ਘਰ ਜਾਈਏ ਤਾਂ ਅੱਗੋਂ ਬੋਲਦੇ ਨੇ, ਅਸੀਂ ਕੀ ਕਰੀਏ?
ਕਿੰਨਾ
ਸਾਡੀ ਸੁਣਾਈ ਨਹੀਂ ਹੋਣ ਡਈ ਕਿਤੇ ਵੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ?
ਕੋਈ ਇੱਥੇ ਨਹੀਂ ਆਇਆ ਵੀ, ਨਾ ਸਾਨੂੰ ਕਿਸੇ ਨੇ ਆਣ ਕੇ ਪੁੱਛਿਆ ਵਾ, ਨਾ ਕਿਸੇ ਨੇ ਸਾਨੂੰ ਕਿਹਾ ਕਿ ਤੁਸੀਂ ਗਰਮੀ 'ਚ ਬੈਠੇ ਹੋ, ਕੀ ਗੱਲ ਆ ਕੀ ਨਹੀਂ, ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਕੀ ਮੰਗ ਕਰਦੇ?
ਅਸੀਂ ਮੰਗੇ ਉਹ ਕਰਨੇ, ਸਾਨੂੰ ਬੱਤੀ ਚਾਹੀਦੀ, ਪਾਣੀ ਚਾਹੀਦਾ। ਬੱਚੇ ਨਿੱਕੇ ਨਿੱਕੇ ਨਹਾਉਣ ਧੋਣ ਤੋਂ ਬੈਠੇ ਨੇ, ਸਾਰਾ ਕੁਝ। ਰੋਟੀ ਪਾਣੀ ਵੀ ਤਾਂ ਹੀ ਪਕਾਵਾਂਗੇ ਜੇ ਪਾਣੀ ਹੋਏਗਾ ਤੇ ਜੇ।
ਅੱਛਾ, ਮੈਂ ਸਮੁੰਦਰਪਾਲ, ਇਸ ਇਲਾਕੇ ਦਾ ਪ੍ਰਧਾਨ। ਇੱਕ ਅੱਜ ਬਸ ਤਿੰਨ ਦਿਨ ਹੋ ਗਏ ਆ, ਤਿੰਨ ਦਿਨ ਇੱਥੇ ਨਾ ਇੱਥੇ ਲਾਈਟ ਹੈ, ਇੱਥੇ ਨਾ ਇੱਥੇ ਪਾਣੀ ਹੈ। ਇੱਕ ਮੈਂ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮਾਨ ਸਰਕਾਰ, ਤੁਸੀਂ ਕਿੱਥੇ ਬੈਠੇ ਜੇ? ਉਹ ਇੱਕੋ ਗੱਲ ਕਹਿੰਦੇ ਨੇ, ਆਪ ਦੀ ਸਰਕਾਰ ਆਪ ਦੇ ਘਰ ਦੇ ਬਾਹਰ। ਉਹ ਜਨਾਬ, ਕਿੱਥੇ ਉਹ ਸਰਕਾਰ? ਦੇਖੋ ਤੁਸੀਂ, ਅੱਜ ਬਾਲ ਬਾਲ ਬੱਚਾ ਘਰ ਦੇ ਇੱਥੇ ਬਾਹਰ ਬੈਠਾ। ਇੱਥੇ ਨਾ ਇੱਥੇ ਪਾਣੀ ਹੈ, ਇੱਥੇ ਨਾ ਇੱਥੇ ਬਿਜਲੀ ਹੈ। ਉਹ ਫਿੱਟੇ ਮੂੰਹ ਹੈ ਸੀ ਸਰਕਾਰ ਦਾ।
ਪੰਜਾਬ ਸਰਕਾਰ।
ਇੱਕ ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ ਨੂੰ, ਉਹ ਭਗਵੰਤ ਮਾਨ, ਤੂੰ ਕਿੱਥੇ ਬੈਠਾ ਹੈ? ਤੂੰ ਕਹਿੰਦਾ ਮੈਂ ਇਹ ਕਰਤਾ, ਮੈਂ ਉਹ ਕਰਤਾ, ਮੈਂ ਉਹ ਕਰਤਾ। ਇਹਨੇ ਕੁਛ ਨਹੀਂ ਇੱਥੇ ਕੀਤਾ।
ਕੁਛ ਨਹੀਂ ਕੀਤਾ।
ਇੱਕ ਮਿੰਟ ਠਹਿਰ ਜੀ। ਮਾਨ ਸਾਹਿਬ ਕਹਿੰਦੇ ਨੇ ਉਹ ਮੈਂ ਇਹ ਕਰਤਾ, ਮੈਂ ਉਹ ਕਰਤਾ, ਇਹਨੇ ਕੁਛ ਨਹੀਂ ਕੀਤਾ। ਉਹਨੂੰ ਕਹ ਸਟੇਜਾਂ ਤੇ ਬਹਿ ਕੇ ਸ਼ੋਅ ਕਰ, ਤੂੰ ਭਾਸ਼ਣ ਦੇ।
ਕੀ ਸਮਝਿਆ ਭਾਜੀ? ਆ ਤਿੰਨ ਦਿਨ
ਕੋਈ ਬਿਜਲੀ ਤੁਸੀਂ ਬਿਜਲੀ ਬੋਰਡ ਨੂੰ ਕੋਈ ਸ਼ਿਕਾਇਤ ਕੀਤੀ ਹੈ? ਕੋਈ ਆਇਆ ਮੁਲਾਜ਼ਮ ਕੋਈ ਆਇਆ?
ਹਾਂਜੀ। ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸ਼ਿਕਾਇਤ ਕੀਤੀ ਬਿਜਲੀ ਬੋਰਡ ਨੂੰ। ਅੱਛਾ, ਬਿਜਲੀ ਬੋਰਡ ਦੇ ਮੁਲਾਜ਼ਮ ਨੇ ਭਾਜੀ, ਅੱਛਾ, ਕੋਈ ਦੁੱਖ ਨਹੀਂ, ਚੱਲ ਗੱਲ ਸੁਣ ਲਓ। ਅੱਛਾ, ਮਿਹਨਤ ਅੱਛਾ ਕਰ ਲੈਣੇ। ਇਹ ਕੱਲ ਵੀ ਇੱਕ ਮੁਲਾਜ਼ਮ ਉਹਦਾ ਸਾਡੇ ਨੇ। ਓਏ, ਭਗਵੰਤ ਮਾਨ ਕਹਿੰਦਾ ਇਹ ਆਪ ਦੀ ਸਰਕਾਰ ਆਪ ਦੇ ਘਰ ਦੇ ਬਾਹਰ, ਉਹ ਉਹ ਕੋਈ ਸਰਕਾਰ ਘਰ ਦੇ ਬਾਹਰ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਲੈਕਟ੍ਰਿਸਿਟੀ ਦੀ ਪ੍ਰੋਬਲਮ ਆ ਰਹੀ ਹੈ ਹਿੰਦੁਸਤਾਨ ਬਸਤੀ 'ਚ। ਕੋਈ ਸੀਨੀਅਰ ਅਫਸਰਾਂ ਨੇ ਨੋਟਿਸ ਲਿਆਤਾ ਇਹਨਾਂ ਦੇ ਐਸਸੀ 'ਚ ਤੇ ਐਕਸੀਅਨ ਦੇ ਨੋਟਿਸ 'ਚ, ਜੋ ਵੀ ਕਹਿਣਗੇ।
ਲੋਕਾਂ ਨੂੰ ਕਹਿ ਰਿਹਾ, ਲੋਕਾਂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਕਿਉਂਕਿ ਪਿਛਲੇ ਤਿੰਨ ਦਿਨ ਤੋਂ ਲਾਈਟ ਨਹੀਂ ਆ ਰਹੀ।
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ, ਨਹੀਂ ਪਤਾ ਲੱਗਾ, ਹੀ ਆ ਗਏ ਹਾਂ ਜੀ।